ਇਹਦਾ ਪਿੰਡਾ ਜੀ ਕੀ ਮਾਮਲਾ ਸੀ ਜ਼ਮੀਨ ਬਾਰੇ ਉਹਦੀ ਪਿੰਡ ਤਖਰਾ ਜੀ 17 ਏਕੜ ਤਣਕ ਖਰਾਬ ਕੀ ਤੁਹਾਡਾ ਜੀ ਮੇਰਾ ਨਾਮ ਸਰਜੀਤ ਸਿੰਘ ਪਿੰਡ ਤਖਰਾ ਜੀ ਕੀ 17 ਏਕੜ ਕੇ ਬਾਰੇ ਕੀ ਹੋਇਆ ਜੀ ਇਹਨੂੰ ਜੜ ਤੋਂ ਸੁੰਡੀ ਆ ਗਈ ਜੀ ਨਾਲ ਅੱਗ ਲੱਗਣ ਕਰਕੇ ਨਾਲ ਪ੍ਰਾਲੀ ਨੂੰ ਅੱਗ ਨਹੀਂ ਲੱਗੀ ਹਾਂਜੀ ਪ੍ਰਾਲੀ ਨੂੰ ਅੱਗ ਨਹੀਂ ਲੱਗੀ ਵਿਚਵਾਹੀਆ ਉਹਦੇ ਕਰਕੇ 25 ਦਿਨ ਦੀ ਕਣਕ ਹੋ ਗਈ ਜੀ ਜਿਹੜੋ ਇਹ ਪ੍ਰੋਬਲਮ ਆ ਗਈ 17 ਏਕੜ ਜ਼ਮੀਨ ਕੀ ਪ੍ਰੋਬਲਮ ਕੀ ਆਈ ਕੀ ਇਹਨੂੰ ਇਹ ਸੁੰਡੀ ਆ ਗਈ ਜੀ ਇਹਦੇ ਜੜ ਚ ਜੜ ਸੁੰਡੀ ਆ ਗਈ ਹਾਂਜੀ ਵੱਧ ਫੁੱਲੀ ਰਹੀ ਹੈਗੀ ਨਹੀਂ ਜੀ ਇਹ ਤਾਂ ਥੱਲੇ ਜਾਲ ਆ ਗਈ ਉੱਪਰ ਦੀ ਜੀ ਇੰਨਾ ਖਰਚਾ ਆਇਆ ਪਾੜਿਕਟ ਤੋਂ ਦਾ ਜੀ 8000 ਰੁਪਏ ਖਰਚਾ ਜਾਣਾ ਜੀ ਹੁਣ ਇਹ ਵਾਕੇ ਫੇਰ ਕੀ ਬੀਜੋਗੇ ਇਹ ਦੁਆਰਾ ਕਣਕ ਬੀਜੋ ਫੇਰ ਉਹਦਾ 5-7000 ਰੁਪਏ ਜੀ ਇਹ 5-7 ਕੁੰਟਲ ਘਾੜ ਵੀ ਘਟ ਜਾਣਾ ਤੁਸੀਂ ਸਰਕਾਰ ਤੋਂ ਮੰਗ ਨਹੀਂ ਕੀਤੀ ਵੀ ਸਾਨੂੰ ਕੀ ਸਮੱਸਿਆ ਸੀ ਨਹੀਂ ਕੀਤੀ ਬੜੇ ਵਿਭਾਗ ਨੂੰ ਜੀ ਨਹੀਂ ਜੀ ਖੇਤੀਬਾੜੀ ਵਾਲਿਆਂ ਨੇ ਕਿੱਥੇ ਪਹੁੰਚਣਾ ਹੈ ਇੱਥੇ ਕਿਤੇ ਵੀ ਫੋਨ ਕੀਤਾ ਹੀ ਖੇਤੀਬਾੜੀ ਦੱਸਿਆ ਜੀ ਹਾਂ ਹਾਂਜੀ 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 ਕੋਈ ਨਹੀਂ ਆਏਗਾ ਕੋਈ ਨਹੀਂ ਆਇਆ ਜੀ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ ਜੀ ਸਰਕਾਰ ਤੋਂ ਇਹ ਹੀ ਮੰਗ ਕਰਦੇ ਆਂ ਜੀ ਜੋ ਖਰਚਾ ਸਾਨੂੰ ਦਿੱਤਾ ਜਾਵੇ ਪਹਿਲਾਂ ਵੀ ਫਸਲ ਲਾਈ ਸੀ ਤੂੰ ਪਹਿਲਾਂ ਵੀ ਇਸ ਤਰ੍ਹਾਂ ਹੋਇਆ ਸੀ ਜਾਂ ਨਹੀਂ ਅੱਗੇ ਕਦੇ ਨਹੀਂ ਹੋਇਆ ਜੀ ਅੱਗੇ ਹਰ ਇੱਕ ਸਾਲ ਅੱਗ ਲਾ ਕੇ ਬੀਜਦੇ ਆਇਦ ਕੀ ਪਹਿਲੇ ਸਾਲ ਬਿਨਾਂ ਅੱਗ ਤੋਂ ਬੀਜਿਆ ਹਾਂਜੀ ਹਾਂ ਕਿ ਬਿਨਾਂ ਅੱਗ ਤੋਂ ਲਾਈ ਤਾਂ ਕਰਕੇ ਪ੍ਰੋਬਲਮ ਆਜੀ ਹਾਂਜੀ ਹਾਂ ਹੋਰ ਵੀ ਆਲੇ ਵਾਲੇ ਪਿੰਡ ਅਖਰਾਂ ਵਿੱਚ ਹੋਰ ਖਸਾਨੇ ਹੋਰ ਵੀ 3-4 ਖਸਾਨਾ ਦੀ ਹੋਈ ਹੈ ਜੀ ਪਿੰਡ ਕੋਨੀਆਂ ਚ ਵੀ ਹੋਈ ਹੈ ਜੀ ਕਿੰਨਾ ਤੇ ਨੁਕਸਾਨ ਹੋਇਆ ਨੁਕਸਾਨ 8000 ਰੁਪਏ 10 8 ਤੋਂ 10000 ਰੁਪਏ ਕਿੰਨੇ ਕਿੱਲੋ 17 ਏਕੜ ਹੋ ਗਿਆ ਕਿੰਨੀ ਏਕੜੇ ਵੀ ਬਾਹਰ ਹੋ ਜੀ 17 ਏਕੜ ਮੈਂ ਜਸਵਿੰਦਰ ਸਿੰਘ ਲੰਬੜਦਾਰ ਅਖਰਾਂ ਕੀ ਤੁਸੀਂ ਆਪਣੀ ਥੋੜੀ ਫਸਲ ਨੂੰ ਕੀ ਪ੍ਰੋਬਲਮ ਆਈ ਹੈ ਜੀ ਸਾਡੇ ਖੇਤਾਂ ਦੇ ਵਿੱਚ ਜੀ ਸੁੰਡੀ ਆ ਗਈ ਬਹੁਤ ਨਾਕ ਪ੍ਰਾਣੀ ਨੂੰ ਅਗਲਾ ਲੱਗਣ ਕਾਰਨ ਕਿਨੇ ਕਿਕਰ ਬਾਜਮੀ ਤੁਸੀਂ ਬਾਈ ਹੋ ਜੀ ਅਸੀਂ 2 ਏਕੜ ਬਾਤੀ ਜੀ ਦਵਾਰਾ ਬੀਤੀ ਨਹੀਂ ਬਜਾਈ ਤਾਂ ਸੀ ਹੋਣੀ ਨਹੀਂ ਜੀ ਉਹ ਬਿੱਲਾ ਪਿਆ ਖੇਤ ਜੇ ਕਿੱਲੇ ਕਰਿਆ ਕਿੰਨਾ ਖਰਚਾ ਆ ਗਿਆ ਥੋੜਾ ਜੀ ਸਾਡੇ 8 ਤੋਂ 10000 ਰੁਪਏ ਖਰਚਾ ਆ ਗਿਆ ਜੀ ਕਿਤੇ ਮੈਕਨੋ ਜਦੋਂ ਅਸੀਂ ਬੰਦੇ ਨੂੰ ਘਟਾਰੀ ਨਾਲ ਤੁਸੀਂ ਗੱਲ ਕੀਤੀ ਮੈਕਨ ਨੂੰ ਫੋਨ ਕਰਿਆ ਜੀ ਕਈ ਵਾਰ ਵੀ ਆ ਕੇ ਦੇਖ ਲੋ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਇਹਦਾ ਵੀ ਕਦੇ ਪ੍ਰੋਬਲਮ ਆਈ ਹੈ ਨਹੀਂ ਪਹਿਲਾਂ ਕਦੇ ਪ੍ਰੋਬਲਮ ਨਹੀਂ ਆਈ ਹੈ ਜੀ ਫੋਨ ਤੇ ਕੋਈ ਮਹਿਕਮੇ ਨੇ ਕਾਰਨ ਦਿੱਤੇ ਵਿਕੀ ਹੋ ਗਿਆ ਕਿਸੇ ਉਹ ਕਹਿੰਦੇ ਅਸੀਂ ਅੱਗ ਬੁਝਾਉਣ ਗਏ ਹੋਇਆ ਕਿਸੇ ਪਾਸੇ ਦੀ ਬਹਾਨਾ ਲਾ ਰਹੇ ਨੇ ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ ਸਰਕਾਰ ਸਾਨੂੰ ਮੁਆਵਜ਼ਾ ਦੇਵੇ ਜਿਹੜਾ ਸਾਡਾ ਨੁਕਸਾਨ ਹੋਇਆ ਜੀ ਕੀ ਤੁਹਾਨੂੰ ਤੁਸੀਂ ਐਸੀ ਜੋ ਮਸ਼ੀਨਰੀ ਸੀ ਉਹਨੇ ਪਾਲੀ ਨੂੰ ਜਿਹੜਾ ਰੋਲ ਹੋਇਆ ਮਸ਼ੀਨਰੀ ਨੇ ਆਈ ਜੀ ਰੋਲ ਵਾਲੇ ਕੋਈ ਨਹੀਂ ਆਈ ਹੈਗੀ ਆਇਤਾ ਕਰਕੇ ਬੈਠੇ ਆਪੇ ਖਰਚਾ ਕਰ ਰਿਆ ਜੀ ਉਹਨਾਂ ਨੂੰ ਪੈਸੇ ਦਿੱਤੇ ਨੇ ਤਾਂ ਚਾਹ 5-500 ਰੁਪਏ ਕਿਲਾ ਦਿੱਤਾ ਤਾਂ ਚੱਕੀ ਉਪਰ ਵਾਲੀ ਤਾਂ ਜੀ ਅਸੀਂ ਆਏ ਜੀ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਤੋਂ ਨਾਮ ਦੱਸ ਦਵਾਂ ਹਦੀਰ ਸਿੰਘ ਨਾਮ ਆ ਜੀ ਮੇਰਾ ਪਿੰਡ ਰਾਣਵਾ ਜਿਹੜੀਆਂ ਸਰਕਾਰਾਂ ਦਾਅਵੇ ਕਰਦੀਆਂ ਨੇ ਵੱਡੇ ਵੱਡੇ ਅਸੀਂ ਕਿਸਾਨ ਦੇ ਹਤਾਸ਼ੀਆਂ ਅਸੀਂ ਕਿਸਾਨਾਂ ਦੇ ਨਾਲ ਆ ਅੱਜ ਜਿਹੜੀ ਸੈਟਲਾਈਟ ਦੇਖ ਕੇ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਆ ਖੇਤੀਬਾੜੀ ਅਫਸਰ ਆ ਜਾਂ ਪੁਲਿਸ ਕਰਮਚਾਰੀ ਆ ਖੇਤਾਂ 'ਚ ਭੱਜੇ ਆਉਂਦੇ ਸੀ ਸੈਟਲਾਈਟ ਦੇਖ ਕੇ ਅੱਜ ਕਿਸਾਨ ਦੇ ਫੋਨ ਕਰਨ ਦੇ ਬਾਵਜੂਦ ਵੀ ਖੇਤਾਂ 'ਚ ਆ ਕੇ ਉਹਨਾਂ ਨੇ ਕਿਸਾਨ ਦੀ ਸਾਰ ਨਹੀਂ ਲਈ 17 ਏਕੜ ਇੱਕ ਕਿਸਾਨ ਦੀ ਫਸਲ ਮਤਲਬ ਸਵਾਏ ਸਮਝੋ ਵੀ ਹੋਗੀ ਕਿਸਾਨ ਲਈ ਤਾਂ ਸਵਾਏ ਆਉ 8 ਤੋਂ 10000 ਪ੍ਰਤੀ ਏਕੜ ਦਾ ਖਰਚਾ ਆ ਤੇ ਹੁਣ ਜਦੋਂ ਦੁਬਾਰਾ ਬੀਜਣੀ ਆ ਤੇ ਉਤੇ ਵੀ ਖਰਚਾ ਆਉਣਾ ਤੇ ਉਹਦਾ ਪ੍ਰਤੀ ਏਕੜ ਝਾੜ ਵੀ ਘਟਣਾ ਤੇ ਸਰਕਾਰਾਂ ਕਹਿੰਦੀਆਂ ਨੇ ਪਰਾਲੀ ਨੂੰ ਮਰਜ ਕਰੋ ਵਿੱਚ ਕਿਸਾਨ ਨੇ ਮਰਜ ਵੀ કરી ਗੱਠਾਂ ਵੀ ਬਣਾਈਆਂ ਉਸ ਦੇ ਬਾਵਜੂਦ ਵੀ ਅੱਜੇ ਪ੍ਰੋਬਲਮ ਆ ਗਈ ਕਿ ਕਿਸਾਨ ਨੂੰ 17 ਏਕੜ ਆਪਣੀ ਪੈਲੀ ਆ ਜੋ ਕਣਕ ਉਹ ਵਾਹ ਕੇ ਬੀਜਣੀ ਪੈਗੀ ਦੁਬਾਰਾ ਹੋਰ ਵੀ ਇੱਥੇ ਬਹੁਤ ਕਿਸਾਨ ਖੜੇ ਨੇ ਤਖਰਾ ਪਿੰਡ ਦੇ ਉਹਨਾਂ ਦੇ ਵੀ ਇਹ ਪ੍ਰੋਬਲਮ ਆਈ ਆ ਸਰਕਾਰਾਂ ਤੋਂ ਮੰਗਾਂ ਤਾਂ ਅਸੀਂ ਬਹੁਤ ਕਰਦੇ ਆ ਜੀ ਹੁਣ ਕਿਸਾਨ ਵੀਰ ਨੂੰ ਵੀ ਪੁੱਛ ਲਿਆ ਜਾਂਦਾ ਵੀ ਤੁਹਾਡੀ ਸਰਕਾਰ ਤੋਂ ਮੰਗ ਕੀ ਆ ਮੰਗਾਂ ਤਾਂ ਸਰਕਾਰਾਂ ਨੂੰ ਪਤਾ ਹੀ ਆ ਜੀ ਸਰਕਾਰਾਂ ਨੇ ਜੋ ਸਾਡੇ ਗਲਤ ਪਾਏ ਨੇ ਸਿਆਪੇ ਜੋ ਸਾਤੋਂ ਨਹੀਂ ਹੋਣੇ ਝੱਲ ਹੁੰਦੇ ਸਰਕਾਰਾਂ ਨੂੰ ਸਭ ਦਿੰਦਾ ਵੀ ਕੀ ਹੋ ਰਿਹਾ ਖੇਤੀਬਾੜੀ ਵਿਭਾਗ ਦੇ ਵਾਲੇ ਹੁਣ ਤੱਕ ਆ ਕੇ ਨਹੀਂ ਖੜੇ ਹੈਗੇ ਕਹਿੰਦੇ ਅਸੀਂ ਅੱਗ ਬੁਝਾਉਣਗੇ ਆ ਆ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆ ਕੇ ਉਹਨਾਂ ਨੇ ਦੇਖਿਆ ਨਹੀਂ ਸਰਕਾਰ ਦੀ ਗਾਈਡਲਾਈਨ ਨੂੰ ਫਾਲੋ ਕਰਦੇ ਆ ਕਿਸਾਨ ਨੇ ਮਤਲਬ ਇਹ ਸੁਪਰ ਸੀਡਰ ਨਾਲ ਕਣਕ ਬੀਜੀ ਤੇ ਇੱਥੇ ਸਰਕਾਰ ਦਾ ਕੋਈ ਨੁਮਾਇੰਦਾ ਆ ਕੇ ਖੜਿਆ ਹੈ ਨਹੀਂ ਤੇ ਹੁਣ ਦੱਸੋ ਫਿਰ ਲੋਕ ਕਹਿੰਦੇ ਰੋਡ ਰੋਕਦੇ ਆ ਜੀ ਹੁਣ ਸਾਨੂੰ ਇਹ ਦੱਸਣ ਬੁੱਧੀਜੀਵੀ ਜਿਹੜੇ ਫੇਸਬੁੱਕ ਤੇ ਗੱਲਾਂ ਕਰਦੇ ਨੇ ਅਸੀਂ ਕਿੱਥੇ ਬੈਠੀਏ ਜਾ ਕੇ ਕਿਹਦਾ ਦਵਾਜਾ ਖੜਕਟਾਈਏ ਵੀ ਸਾਨੂੰ ਇਨਸਾਫ ਮਿਲੇ ਸਾਡੀ ਫਸਲਾਂ ਦਾ ਸਾਨੂੰ ਮੁਆਵਜ਼ਾ ਮਿਲੇ ਫਿਰ ਜੇ ਅਸੀਂ ਆਪਣੇ ਧਰਨੇ ਲਾਉਨੇ ਆ ਕੋਈ ਰੋਡ ਰੋਕਦੇ ਆ ਫਿਰ ਕਿਸਾਨਾਂ ਨੂੰ ਬਦਨਾਮ ਕੀਤਾ ਜਾਂਦਾ ਥੰਦੇ ਪ੍ਰੋਬਲਮ ਕੀ ਆਈ ਇਹਦੇ ਫਸਲਾਂ ਦੇ ਉੱਤੇ ਥੰਦੇ ਪ੍ਰੋਬਲਮ ਇਹ ਆ ਜੀ ਪ੍ਰਾਲੀ ਦੀਆਂ ਗੱਠਾਂ ਵੀ ਕਿਸਾਨ ਨੇ ਬਣਾਈਆਂ ਸੁਪਰ ਸੀਡਰ ਨਾਲ ਪਹਿਲੀ ਵਾਰ ਉਹਨੇ ਆ ਕੀ ਬਜਾਈ ਕੀਤੀ ਆ ਫੱਲੇ ਸੁੰਡੀ ਪੈ ਗਈ ਫੰਗਸ ਬਹੁਤ ਆ ਥੱਲੇ ਕਣਕ ਨੂੰ ਉਹ ਜਿਹੜੀ ਕਾਮਯਾਬੇ ਨਹੀਂ ਹੋਣੀ ਕਣਕ ਤਾਂ ਹੁਣ ਰੰਗੇ ਇਦਾਂ ਸੀਗਾ ਵੀ ਪਾਣੀ ਲੱਗਣ ਨੂੰ ਤਿਆਰ ਹੋਣਾ ਸੀ ਕਣਕ ਨੂੰ ਜਿਹੜਾ ਕਣਕ ਦੀ ਹੁਣ ਕਢੀਂਸ਼ਾ ਦੱਸ ਦਈਆ 25 ਦਿਨ ਦੀ ਕਣਕ ਹੋ ਗਈ 22 ਦਿਨ ਤੇ ਪਾਣੀ ਲੱਗ ਜਾਂਦਾ ਕਣਕ ਨੂੰ ਤੇ ਅੱਜ ਉਹ ਕਿਸਾਨ ਬਾਹਰ ਆ ਤੇ ਫੰਗਸ ਇੰਨੀ ਜ਼ਿਆਦਾ ਪਈ ਆ ਸੁੰਡੀ ਇੰਨੀ ਜ਼ਿਆਦਾ ਪਈ ਆ ਜਿਹੜੀ ਕਿਸੇ ਦਵਾਈ ਨਾਲ ਵੀ ਕੰਟਰੋਲ ਹੋਣੀ ਔਰ ਉਹਦਾ ਵੀ ਕੋਈ ਪੱਕਾ ਨਹੀਂ ਪਤਾ ਵੀ ਦਵਾਈ ਅਸੀਂ ਪਾਣੀ ਲਾ ਕੇ ਇਹਦੇ ਚ ਪਾਵਾਂਗੇ ਵੀ ਕੋਈ ਵੀ ਕਣਕ ਹੂ ਦੁਬਾਰਾ ਜਾਂ ਨਹੀਂ ਹੋਊ ਪਹਿਲੀ ਕੱਲ ਤਾਂ ਸਾਡੇ ਕੋਲ ਇਦਾਂ ਦੀ ਕੋਈ ਸ਼ਿਕਾਇਤ ਆਈ ਨਹੀਂ ਹੈਗੀ ਮੀਡੀਆ ਦੇ ਰਾਹੀਂ ਮੈਨੂੰ ਪਤਾ ਲੱਗਿਆ ਉਹਨੂੰ ਦੀਪ ਕੁਮਾਰ ਜੀ ਕਿਸਾਨ ਬਲੋਂ ਸ਼ਿਕਾਇਤਾਂ ਦੀ ਮੌਕੇ ਤੇ ਆ ਕੇ ਅਸੀਂ ਮੈਂ ਇਹਨਾਂ ਕਰ ਲਾਂਗੇ। ਕਿਸਾਨ ਸਰਜੀਤ ਸਿੰਘ ਨੇ ਰੋਪ ਲਗਾਏ ਆ। ਹਾਂਜੀ। ਉਹ ਕਹਿੰਦਾ ਵੀ ਅਸੀਂ ਕਿੰਨੀ ਵਾਰ ਫੋਨ ਵੀ ਕੀਤਾ ਇਹਨਾਂ ਨੂੰ। ਤੇ ਉਹ ਕਹਿੰਦਾ ਵੀ ਅਸੀਂ ਅੱਗ ਬੁਝਾਉਣ ਵਾਲੇ ਪਾਸੇ ਆਏ ਹੋਏ ਹਾਂ ਵੀ ਅਸੀਂ ਬਾਅਦ ਤੋਂ ਦੇਖਦੇ ਆ। ਤੇ ਪਰ ਕਨੇ ਮੌਕੇ ਤੇ ਕੋਈ ਨਹੀਂ ਪਹੁੰਚਿਆ ਹੈਗਾ। ਚਲੋ ਜੇ ਕਿਸਾਨ ਕੋਲ ਕੋਈ ਫੋਨ ਕਾਲ ਰਿਕਾਰਡ ਹੈਗਾ ਸਾਨੂੰ ਦਿਖਾ ਦਵੇ। ਪਰ ਮੈਨੂੰ ਕੋਈ ਵੀ ਮਿਸ ਕਾਲ ਜਾਂ ਇਦਾਂ ਦੀ ਕਾਲ ਨਹੀਂ ਆਈ ਜੀ। ਤੇ ਉਸ ਤੋਂ ਬਾਅਦ ਉਹ ਪਰਾਲੀ ਵੀ ਕਹਿੰਦਾ ਵੀ ਅਸੀਂ ਇਸ ਵਾਰ ਪਰਾਲੀ ਨੂੰ ਜਲਾਈ ਹੈ। ਫਰਾਲੀ ਜਲਾਨ ਤੋਂ ਬਿਨਾਂ ਇਹ ਕਣਕ ਬੀਜੀ ਸੀ ਅੱਜ 25 ਦਿਨ ਦੀ ਕਣਕ ਹੋ ਗਈ ਸੀ ਕਹਿੰਦੇ ਵੀ ਝੁੰਡੀ ਪੈ ਗਈ ਉਹਨਾਂ ਜਿਹਦੇ ਨਾਲ ਉਹ ਡਾਊਨ ਹੋਣੀ ਸ਼ੁਰੂ ਹੋ ਗਈ। ਇਹ ਮਛਵੜੇ ਦੇ ਵਿੱਚ 60% ਜਿਹੜੇ ਖੇਤਾਂ ਦੇ ਵਿੱਚ ਫਰਾਲੀ ਮਿਕਸ ਹੋਈ ਹੈ 40% ਬੀਲਰ ਦਾ ਨਾਲ ਇਕੱਠਾ ਚਕਾਈਆਂ ਜਾਂ ਕਿਸੇ ਵੀ ਖੇਤ 'ਚ ਇਦਾਂ ਦੀ ਦਿੱਕਤ ਨਹੀਂ ਆਈ ਹੈ ਝੁੰਡੀ ਵਾਲੀ ਕਿਉਂਕਿ ਇਸ ਵਾਰ ਨਾ ਮੌਸਮ ਵੀ ਵਧੀਆ ਰਿਹਾ ਹੈ। ਇਹ ਕੋਈ ਵੀ ਇਦਾਂ ਦੀ ਸ਼ਿਕਾਇਤ ਆਈ ਨਹੀਂ ਹੈਗੀ ਸੁਰਜੀਤ ਸਿੰਘ ਜਿਹੜੇ ਫਾਰਮਰ ਨੂੰ ਤੁਸੀਂ ਗੱਲ ਕਰਦੇ ਹੋ ਨਹੀਂ ਮੈਨੂੰ ਕੋਈ ਕਾਲ ਤੇ ਜਾਂ ਡਾਕਟਰ ਆ ਕੇ ਵੀ ਕੋਈ ਸ਼ਿਕਾਇਤ ਨਹੀਂ ਇਹਨਾਂ ਨੇ 17 ਕਿੱਲੇ ਇਹਨਾਂ ਨੇ ਸਰਬਾਥੇ ਤੇ ਬਾਕੀ ਹੋਰ ਉੱਥੇ ਕਿਸਾਨ ਵੀ ਸੀ ਜਿਨ੍ਹਾਂ ਨੇ 2-2 ਕਿੱਲੇ ਜਾਂ 3-3 ਕਿੱਲੇ ਆ ਕੇ ਹੈਗੀ ਹੈ ਇਹ ਪ੍ਰੋਬਲਮ ਉਹ ਵੀ ਆਪਣੀ ਕਨਫਰਮ ਬਾਹਰ ਹੈ ਅੱਛਾ ਤੇ ਉਹ ਸਾਰਾ ਕਹਿ ਰਹੇ ਆ ਵੀ ਸਾਡੇ ਕੋਲ ਮੈਕਮਾ ਕੋਸ਼ ਕੋਈ ਵੀ ਨਹੀਂ ਪਹੁੰਚਿਆ ਹੈਗਾ ਕੋਈ ਕਰਨੀ ਜੀ ਮੈਨੂੰ ਤੁਹਾਡੇ ਏਰੀਏ ਪਤਾ ਲੱਗਿਆ ਕਿਸਾਨਾਂ ਵੱਲੋਂ ਸਾਨੂੰ ਕੋਈ ਸ਼ਿਕਾਇਤ ਜਾਂ ਇਦਾਂ ਦੀ ਫੋਨ ਕਾਲ ਨਹੀਂ ਆਇਆ ਹੈਗਾ ਤੁਹਾਡੇ ਕਹੇ ਤੇ ਅਸੀਂ ਵਿਜ਼ਿਟ ਕਰ ਲਾਂਗੇ ਹਾਂ ਜੀ ਤੁਸੀਂ ਇਹ ਕਿ ਜਵਾਬ ਦਿਓ ਕਿ ਇਹ ਵਾਕਈ ਪ੍ਰਾਲੀ ਕਰਕੇ ਹੋਇਆ ਹੈ ਵੀ ਪ੍ਰਾਲੀ ਨਾ ਚਲਾਣ ਕਰਕੇ ਹੋਇਆ ਜਾਂ ਪ੍ਰਾਲੀ ਕੀ ਕੀ ਕਾਰਨ ਹੋਰ ਸਰਦਾ ਟੁੰਡੀ ਲੱਗਨ ਦਾ ਉਹ ਜਿਹੜੇ ਖੇਤਾਂ ਦੀ ਤੁਸੀਂ ਗੱਲ ਕਰਦੇ ਹੋ ਜਿੰਨਾ ਕ ਮੈਂ ਦੌਰਾ ਕੀਤਾ ਹੈ ਪਹਿਲਾਂ ਹਣਾ ਅਸੀਂ ਪਿਛਲੇ 1.5 ਮਹੀਨੇ ਤੋਂ ਫੀਲਡ 'ਚ ਆ ਕਿ ਇਹਨਾਂ ਖੇਤਾਂ ਵਿੱਚ ਪਹਿਲਾਂ ਉਹਨਾਂ ਨੇ ਗੱਠਾਂ ਚਚਾਈਆਂ ਹੋਈਆਂ ਪ੍ਰਾਲੀ ਦੀ ਪ੍ਰਾਲੀ ਦੀ ਵਿੱਚ ਬਿਜਾਈ ਉਹ ਨਹੀਂ ਕੀਤੀ ਹੈਗੀ ਫਿਰ ਵੀ ਅਸੀਂ ਮੌਕੇ ਤੇ ਜਾ ਕੇ ਦੇਖ ਲਾਂਗੇ ਵੀ ਕੀ ਪ੍ਰੋਬਲਮ ਹੈ ਪ੍ਰਾਲੀ ਅਸੀਂ ਵਿੱਚ ਉਹ ਤੇ ਉਪਰਾਲੀ ਵਿੱਚ ਪਈ ਹੋਊਗੀ ਜੇ ਉਪਰਾਲੀ ਦੇ ਵਿੱਚ ਕੀਤਾ ਹੈ ਤੁਸੀਂ ਵੀਡੀਓ ਬਣਾਈਏ ਤੁਸੀਂ ਵੀਡੀਓ ਵਿੱਚ ਦੇਖ ਲਓ ਤੇ ਉੱਥੇ ਮਿੱਟੀ ਦੇਖਦੇ ਆ ਕੇ ਪੁਰਾਣੀ ਦੇਖਦੀ ਹੈ ਇਸ ਲਈ ਕਿਤੇ ਮੜਾ ਮੁੱਦਾ ਤਾਂ ਦਿੱਕੇ ਰਹੇ ਹਾਂ ਹਾਂ ਉਪਰਾਲੀ ਦਾ ਕੋਈ ਟੱਕਰ ਤਾਂ ਦੇਖੂਗਾ ਤੁਹਾਨੂੰ ਹਨ ਕਿ ਉਪਰਾਲੀ ਦੇ ਵਿੱਚ ਉਹ ਅਸੀਂ ਮੌਕੇ ਤੇ ਜਾ ਕੇ ਮੋਆਇਨਾ ਕਰਕੇ ਫਿਰ ਦੱਸ ਸਕਦੇ ਹਾਂ ਤੇ ਮਹਿਕਮਾ ਅੱਗੇ ਉਹਨਾਂ ਨੇ ਕਿ ਹੋਰ ਮੁਆਵਜ਼ਾ ਮੰਗ ਰਹੇ ਹੈ ਸਾਡਾ 8 ਤੋਂ 10 ਹਜ਼ਾਰ ਪਰ ਏਕੜ ਦਾ ਖਰਚਾ ਹੋਇਆ ਤੇ ਹੁਣ ਸਾਨੂੰ ਦੁਬਾਰਾ ਫੇਰ ਵਿੱਚ ਨਹੀਂ ਪੈਣੀਆਂ ਕੋਈ ਅੰਨੀ ਉਹ ਤਾਂ ਫਿਰ ਅਸੀਂ ਉੱਕਤੇ ਜਾ ਕੇ ਮੌਇਨਾ ਕਰਕੇ ਦੇਖ ਲੈਣੇ ਵੀ ਕੀ ਪ੍ਰੋਬਲਮ ਅਸਲੀ ਕੀ ਆ ਕੋਈ ਸਪਰੇ ਗਲਤ ਹੋਈ ਆ ਜਾਂ ਕੋਈ ਸੁੰਡੀ ਦਾ ਹਮਲਾ ਆ ਜਾਂ ਕੀ ਆ ਕਿਉਂਕਿ ਇਹ ਪਹਿਲੀ ਕਾਹਤ ਜੇ ਸਾਡੇ ਕੋਲ ਸ਼ਿਕਾਇਤ ਕਰਕੇ ਫਿਰ ਅਸੀਂ ਉਹਨਾਂ ਨੂੰ ਸੁਝਾਦ ਹੁੰਦੇ ਨੇ ਵੀ ਇਹ ਸੁੰਡੀ ਪਈ ਆ ਉਹ ਸਪਰੇ ਹੋ ਜਾਂਦਾ ਜੀ 4-5 ਰੁਪਏ ਦੀ ਸਪਰੇ ਹੋ ਜਾਂਦੀ ਆ ਇਕੱਲੇ ਦਾ 500 ਰੁਪਏ ਖਰਚਾ ਤਾਂ ਨਹੀਂ ਹੁੰਦਾ ਹੈ ਤੁਹਾਡੇ ਵੱਲੋਂ ਕੋਈ ਸ਼ਿਕਾਇਤ ਉਹਨਾਂ ਵੱਲੋਂ ਕੋਈ ਸ਼ਿਕਾਇਤ ਨਹੀਂ ਮੇਰੇ ਕੋਲ ਆਹੀ ਹੁਣ ਤੁਸੀਂ ਉਹ 10-15 ਮਿੰਟ ਪਹਿਲਾਂ ਕਾਲ ਕੀਤੀ ਉਹਦੇ ਹੀ ਪਤਾ ਲੱਗਿਆ ਅਸੀਂ ਸਾਰਾ ਮੈਨੂੰ ਟਖਣਾ ਪਿੰਡ 'ਚ ਹੀ ਸੀਗਾ ਅੱਜ ਕਿਉਂਕਿ ਇਹ ਦੋ ਤਿੰਨ ਸਟੱਵਲ ਬਰਨਿੰਗ ਦੇ ਕੇ ਫਾਰਮਰ ਅਗਲਾ ਰੇਹ ਨੂੰ ਹਟਾ ਗਿਆ ਇਹ ਕੋਈ ਵੀ ਦਿੱਕਤ ਨਹੀਂ ਆਈ 60% ਵੀ ਜਾਈ ਹੋਈ ਹੈ ਮਾਛੀ ਵੜ ਚ ਤੇ ਇਹ ਤਾਂ ਨਹੀਂ ਦਿੱਕਤ ਨਹੀਂ ਸੁੰਢੀ ਵਾਲੀ ਐ ਸੋਰ ਮੌਸਮ ਜਿਹੜਾ ਅਨੁਕੂਲ ਆ ਕੋਈ ਸੁੰਢੀ ਜਾਂ ਬਿਮਾਰੀ ਦੇ ਖਤਰਾ ਲੱਗ ਨਹੀਂ ਰਿਹਾ ਇਹ ਮਾਛੀ ਵੜੀ ਸਾਹਿਬ ਚ ਇਦਾਂ ਦੇ ਖੇਤ ਵੀ ਆ ਗਿਆ 8-8 ਸਾਲਾਂ ਤੋਂ ਅੱਗ ਨਹੀਂ ਲਈ ਪਰਾਲੀ ਪਈ ਆ ਤੇ ਪਿਛਲੇ 8 ਸਾਲਾਂ ਚ ਕਿਤੇ ਸੁੰਢੀ ਦੀ ਸਮੱਸਿਆ ਹੀ ਨਹੀਂ ਆਈ ਹੈ ਗੱਲੀ ਵਰੀਓ ਦੇਖਣ ਚਾਹਿਆ ਮਾਮਲਾ ਨੂੰ